ਕੀ ਨਾਮ ਹੈ ਵੀਰ ਤੁਹਾਡਾ?
ਜਸਵਿੰਦਰ ਸਿੰਘ।
ਕਿਹੜਾ ਪਿੰਡ?
ਫੁੱਲੋਂ ਮਿੱਠੀ।
ਕੀ ਹੋਇਆ ਕੀ?
ਉਹ ਤਾਂ ਬਸ ਲਿਹਾਜੀ ਨਾਲ ਹੀ ਗਏ ਸੀ ਅੱਜ ਵੀ, ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ, ਤੇ ਆਪਣਾ ਮੇਲੇ ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਭੁੱਖਿਆਂ ਵਾਲੀ ਤੋਂ ਬੰਦਾ ਹੈਗਾ ਬਜ਼ੁਰਗ, ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਲਾਂਟ ਤੇ। ਤੇ ਕਹਿੰਦੇ ਖੁੰਦੇ ਵੀ ਆ, ਉਹ ਕਹਿੰਦੇ ਵੀ ਆ ਠੇਕੇ ਤੇ ਖੜ੍ਹ ਗਏ। ਉਹ ਕਹਿੰਦੇ ਵੀ ਚੱਲ ਪੈਗ ਪੁੱਗ ਲਾਉਣਾ ਅਸੀਂ ਵੀ, ਉਹ ਛੱਡ ਕੇ ਉਹਨੂੰ ਲਾਉਣ ਵੀ ਛੱਡਣ ਜਾਂਦੇ ਸੀਗੇ। ਤੇ ਮੋਹਰੋਂ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਤਲਬ ਵੀ ਲੜਾਈ ਸੀ, ਨਿੱਕੇ ਭਰਾ ਦੀ ਸੱਟਾਂ ਮਾਰ ਗਏ ਸੀ ਤਾਂ ਕਰਕੇ, ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਵੀ ਸਾਹਮਣੇ ਮੋਟਰਸਾਈਕਲ ਤੇ ਲਾ ਕੇ ਵੀ ਸਾਹਮਣੇ ਆ ਗਏ। ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ, ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ, ਵੀ ਰੌਲਾ ਤਾਂ ਨਿਬੜਿਆ ਹੀ ਹੈ। ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣ ਐ ਪਰ ਕੇ ਵੀ ਫਿਰ ਵੀ ਫਾਇਰ ਕੱਢ ਕੇ, ਪਿਸਟਲ ਕੱਢ ਕੇ ਫਾਇਰ ਮਾਰਿਆ ਤੇ ਮੁਰੇ ਉਹ ਡਿੱਗ ਪਿਆ, ਮੂਹਰੋਂ ਸਿਰ ਸੁਰ ਚ ਮਾਰਤਾ ਤੇ ਮੋਰੋਂ ਬਾਬੂ ਵੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ ਤੇ।
ਫਾਇਰਿੰਗ ਹੋਈ ਕਿੱਥੇ ਹੈ, ਕਿੰਨੇ ਵਜੇ ਦਾ ਟਾਈਮ ਸੀ? ਸਾਰੀ ਕਾਰਨ ਕੀ ਹੈ ਲੜਾਈ ਦਾ ਜੇ ਗੱਲ?
ਪਹਿਲਾਂ ਵੀ ਜਿਹੜਾ ਉਹ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਈ ਸੀ, ਤੇ ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋਂ ਫੇਰ ਲੜਾਈ ਹੋਈ ਤੇ ਮੋਰੋਂ ਜਿਹੜਾ ਉਹਨਾਂ ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ। ਜ਼ੀਰੋ ਫੁੱਲੋਂ ਮਿੱਠੀ ਤੋਂ।
ਤੁਸੀਂ ਕਿਹੜੇ ਪਿੰਡੋਂ? ਹੋਲੀ।
ਫੁੱਲੋਂ ਮਿੱਠੀ।
ਤੇ ਜਿਹਨੇ ਫਾਇਰਿੰਗ ਕੀਤੀ ਹੈ ਉਹ ਕੌਣ ਆ?
ਉਹ ਆਪਣਾ ਬੰਤੂ ਹੈਗਾ ਕੋਠੀ ਦਾ, ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ ਮਿੱਟੀ ਦਾ।
ਫਾਇਰਿੰਗ ਕਿੰਨੇ ਫਾਇਰ ਹੋਏ?
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ
ਕਿੱਥੇ ਵੱਜੇ?
ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ, ਪੱਟ ਤੇ ਹੈਗਾ। ਤੇ ਦੂਜੇ ਵੇਲੇ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ, ਵੀ ਸਾਈਡ ਤੇ ਲੰਘ ਗਿਆ, ਤਾਂ ਕਰਕੇ।
ਤੇ ਕਿੰਨੇ ਦੋ ਫਾਇਰ ਕੀਤੇ?
ਦੋ ਫਿਰ।
ਅੱਛਾ, ਤੁਹਾਨੂੰ ਸਿੱਧਾ ਇੱਥੇ ਹੀ ਲੈ ਕੇ ਆਏ ਫਿਰ?
ਮੋਰੋਂ ਜਿਹੜਾ ਉਹ ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਹੈ ਤੇ ਉੱਥੇ ਲੈ ਗਏ ਸੀਗੇ।
ਹੂੰ।
ਕੇਰਾਂ ਵੀ ਪੱਟੀ ਪੁੱਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੈਂ ਹਾਲਾਤ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ।
ਹੂੰ।
ਬਾਕੀ ਤਾਂ ਬਸ ਜਾਣ ਪਛਾਣ ਦੇ ਬੰਦੇ ਉੱਥੇ ਖੜੇ ਸੀਗੇ ਵੀ ਤਾਂ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਹੈਗੇ, ਤਾਂ ਕਰਕੇ ਆਹ ਤਾਂ ਇਕੱਲਾ ਹੀ ਸੀ ਵੀ ਉੱਥੋਂ ਵੀ ਸੰਗ ਤੋਂ ਗਿਆ ਸੀਗਾ।
ਹੂੰ। ਹੂੰ। ਤੁਸੀਂ ਪੱਕਾ ਕਲਾ ਕਰਨ ਕੀ ਗਏ ਸੀਗੇ ਉੱਥੇ?
ਤਾਂ
ਵਿਹਲੇ।
ਦੱਸਿਆ ਨਾ ਵੀ ਜਿਹੜੇ ਮੇਰੇ ਨਾਲ ਵੀ ਬਜ਼ੁਰਗ ਸੀ ਵੀ ਉੱਥੇ ਖੜੇ ਸੀਗੇ ਵੀ ਉਹ ਵੀ ਤਾਰਨ ਜਾ ਵੜੇ ਵੀ ਤਾਂ ਕਰਕੇ।
ਹੂੰ। ਅੱਛਾ, ਹੁਣ ਹੋਰ ਕਿਸੇ ਦੀ ਸੱਟਾਂ ਲੱਗੀਆਂ, ਸਿਰਫ ਤੁਹਾਡੀ ਲੱਗੀ?
ਉਹਨਾਂ ਨਾਲ ਇਕੱਲੇ ਮੇਰੀ ਲੱਗੀ, ਉਹ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕਿਸੇ ਨੂੰ ਲੜਾਈ ਲੜੂਈ ਦੇ ਕਰਕੇ।
ਤੁਹਾਡੀ ਲੱਗੀ। ਹੁਣ ਤੁਹਾਨੂੰ ਕੌਣ ਲੈ ਕੇ ਕੌਣ ਆਇਆ ਇੱਥੇ?
ਇਸ ਤਰ੍ਹਾਂ ਹਸਪੀਟਲ ਵੀ ਆ ਵੀ ਐਂਬੂਲੈਂਸ ਵਾਲਾ ਬੰਦਾ ਹੀ ਲੈ ਕੇ ਆਇਆ ਹੈਗਾ।
ਪੁਲਿਸ ਨੂੰ ਲੈ ਕੇ ਮੌਕੇ ਤੇ ਕੋਈ ਪੁਲਿਸ ਪਹੁੰਚੀ ਸੀ ਉਸ ਘਟਨਾ ਤੇ? ਪੁਲਿਸ ਆ ਗਈ ਸੀ ਮੌਕੇ ਤੇ?
ਨਾ ਨਾ, ਇੱਥੇ ਬਸ ਇੱਥੇ ਹੀ ਆਏ ਹੈਗੇ, ਉੱਥੇ ਤਾਂ ਨਹੀਂ ਉੱਥੇ ਕੋਈ ਨਹੀਂ ਆਇਆ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਵੀ ਬਾਹਲਾ ਵੀ ਮਾਹੌਲ ਬਾਹਲਾ ਖਰਾਬ ਹੋਇਆ ਪਿਆ ਵੀ ਰੋਜ਼ ਦਾ ਕੰਮ ਹੀ ਹੈ। ਵੀ ਥੋੜ੍ਹੇ ਦਿਨ ਪਹਿਲਾਂ ਵੀ ਵੀ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ, ਉਹ ਕੋਲੇ ਬਲਾਕ ਦੇ ਕੋਲੇ, ਵੀ ਪੁਲਿਸ ਸਟੇਸ਼ਨ ਵੀ ਥਾਣਾ ਵੀ ਕੋਲੇ ਹੈ ਤੇ ਬਲਾਕ ਵੀ ਕੋਲੇ ਹੈ, ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੱਢ ਜੇ ਵੀ ਉਹਦਾ ਮਾਹੌਲ ਬਸ ਵੀ ਸਰੀ ਪਿਆ ਬਸ ਵੀ।
ਕੰਮ ਕੀ ਕਰਦੇ ਭਾਜੀ?
ਮੈਂ ਫੈਕਟਰੀ 'ਚ ਲੱਗਿਆ ਹੋਇਆ।
ਠੀਕ।
ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ।
ਹੂੰ ਹੂੰ
ਸਾਨੂੰ ਕਾਲ ਆਈ ਸੀ ਸਾਡੇ ਹੈਲਪਲਾਈਨ ਨੰਬਰ 'ਤੇ ਕਿ ਰਿਫਾਈਨਰੀ ਰੋਡ 'ਤੇ ਕੋਈ ਵਾਰਦਾਤ ਹੋ ਚੁੱਕੀ ਹੈਗੀ, ਜਿਸ ਨੂੰ ਇੱਕ ਨੌਜਵਾਨ ਜੋ 25 ਤੋਂ 30 ਸਾਲ ਦਾ ਨੌਜਵਾਨ ਆ, ਜੋ ਜ਼ਖਮੀ ਹਾਲਾਤ ਵਿੱਚ ਮਿਲਿਆ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਹੂੰ ਹੂੰ। ਕਾਰਨਾਂ ਦਾ ਪਤਾ ਲੱਗਿਆ ਕੀ ਹੋਇਆ ਉੱਥੇ?
ਇਹ ਝਗੜੇ ਦਾ, ਲੜਾਈ ਝਗੜੇ ਦਾ ਕੇਸ ਹੈਗਾ ਜੀ, ਤੇ ਜ਼ਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ, ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਜਿਹਦੇ ਸ਼ਰਲੇ ਮੌਜੂਦ ਨੇ, ਤੇ ਜੇਰੇ ਇਲਾਜ ਜਿਹੜਾ ਸਿਵਲ ਹਸਪੀਟਲ ਜਾਰੀ ਹੈਗਾ।
ਹੂੰ ਹੂੰ
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਸੀ ਉੱਥੇ? ਭੱਜ ਚੁੱਕੇ ਸੀ ਜਾਂ ਕੋਈ ਚੱਲ ਰਹੀ ਸੀ ਫਿਰ?
ਸਿਰਫ ਮੈਨੂੰ ਜੀ ਹਸਪੀਟਲ 'ਚੋਂ ਕਾਲ ਆਈ ਸੀ ਐਮਰਜੈਂਸੀ ਦੀ ਰੈਫਰ ਦੀ,
ਹੂੰ।
ਹੂੰ
ਮੈਂ ਰੈਫਰ ਮਰੀਜ਼ ਲੈ ਕੇ ਆਏਗਾ। ਰਿਫਾਈਨਰੀ ਰੋਡ 'ਤੇ ਸਰਾਂ ਹਸਪੀਟਲ ਆ, ਜਿੱਥੋਂ ਮੈਂ ਮਰੀਜ਼ ਲੈ ਕੇ ਆਏਗਾ ਜੀ।
ਹੂੰ।
ਠੀਕ ਹੈ।
ਹੁਣ ਠੀਕ ਹੈ, ਸੁਰੱਖਿਅਤ ਹੈ?
ਹਾਂਜੀ, ਨੌਜਵਾਨ ਫਿਲਹਾਲ ਇੱਕ ਵਾਰ ਠੀਕ ਹੈ ਜੀ, ਸਿਵਲ ਹਸਪੀਟਲ
ਹੂੰ।
ਜਲਦੀ ਕਰ, ਜਲਦੀ ਡੀਐਲ।
ਬਠਿੰਡਾ ਤੋਂ ਵੀ ਰੈਫਰ ਕਰ ਦਿੱਤਾ ਗਿਆ ਹੈਗਾ।